ਗੁਰਦਾਸਪੁਰ ਦੇ ਪਿੰਡ ਚੱਕ ਅਰਾਈਆਂ ਵਿੱਚ 5 ਕਰੋੜ ਦੀ ਲਾਗਤ ਨਾਲ ਬਣਨ ਜਾ ਰਹੇ 66 ਕੇਵੀ ਸਬ ਸਟੇਸ਼ਨ ਦਾ ਨੀਂਹ ਪੱਥਰ ਕੈਬਨਿਟ ਮੰਤਰੀ ਹਰਭਜਨ ਸਿੰਘ ਈ.ਟੀ.ਓ ਵੱਲੋਂ ਰੱਖਿਆ ਗਿਆ। ਸਬ ਸਟੇਸ਼ਨ ਦੇ ਨਾਲ 21 ਦੇ ਕਰੀਬ ਪਿੰਡਾਂ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਮਿਲੇਗੀ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨਾਲ ਕੀਤਾ ਹਰ ਵਾਅਦਾ ਸਰਕਾਰ ਪੂਰਾ ਕਰ ਰਹੀ ਹੈ ਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਤੇ ਵੀ ਨਿਸ਼ਾਨੇ ਸਾਧੇ।
ਅੱਜ ਬੜੇ ਲੰਬੇ ਸਮੇਂ ਤੋਂ ਇਸ ਗੁਰਦਾਸਪੁਰ ਜ਼ਿਲ੍ਹੇ ਦੀ, ਮੈਂ ਤੇ ਕਹੂੰਗਾ, ਮੰਗ ਸੀਗੀ, ਬੜੀ ਵੱਡੀ ਮੰਗ ਸੀਗੀ, ਕਿਉਂਕਿ ਜਿਹੜੀ ਬਿਜਲੀ ਦੀ ਸਪਲਾਈ ਹੈ ਨਾ, ਇਹ ਨਿਰਵਿਘਨ ਜਿਹੜੀ ਆ ਹਰ ਇੱਕ ਨੂੰ ਮਿਲਣੀ ਚਾਹੀਦੀ ਆ, ਪਰ ਇਹ ਇਲਾਕਾ ਜਿਹੜਾ ਇਸ ਚੀਜ਼ ਤੋਂ ਲੰਬੇ ਸਮੇਂ ਤੋਂ ਵਾਂਝਿਆ ਪਿਆ ਸੀਗਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਰਮਨ ਬਹਿਲ ਜੀ, ਸਰਦਾਰ ਸ਼ਮਸ਼ੇਰ ਸਿੰਘ ਜੀ ਰੰਧਾਵਾ ਸਾਹਿਬ, ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਮੇਰੇ ਕੋਲ ਆਮ ਤੌਰ ਤੇ ਹੀ ਇਹ ਮੈਨੂੰ ਮਿਲਦੇ ਰਹਿੰਦੇ ਹੁੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਇੱਕ 66 ਕੇਵੀ ਦਾ ਜਿਹੜਾ ਇੱਕ ਇੱਥੇ ਸਬ ਸਟੇਸ਼ਨ ਜਿਹੜਾ ਸਥਾਪਿਤ ਕਰ ਦਿੱਤਾ ਜਾਵੇ ਤੇ ਸਾਡੇ ਲਗਭਗ 21 ਕੁ ਪਿੰਡ ਜਿਹੜੇ ਨੇ, ਉਹਨਾਂ ਨੂੰ ਉਹ ਬੜੇ ਸੌਖੇ ਹੋ ਸਕਦੇ ਨੇ, ਉਹਨਾਂ ਨੂੰ ਸਪਲਾਈ ਵਧੀਆ ਹੋ ਸਕਦੀ ਆ। ਸੋ ਇਹਨਾਂ ਨੇ ਜੋ ਹੁਕਮ ਲਾਇਆ ਸੀਗਾ, ਉਹ ਅਸੀਂ ਪੂਰਾ ਕੀਤਾ। ਵੈਸੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਅਸੀਂ ਤੇ ਸ਼ੁਰੂ ਤੋਂ ਹੀ, ਜਿਸ ਦਿਨ ਤੋਂ ਮਤਲਬ ਕਾਰਜਭਾਰ ਸੰਭਾਲਿਆ, ਉਸ ਦਿਨ ਤੋਂ ਹੀ ਲੋਕ ਹਿੱਤ ਦੇ ਵਿੱਚ ਜਿਹੜੇ ਆ ਉਹ ਫੈਸਲੇ ਜਿਹੜੇ ਆ ਉਹ ਲੈ ਰਹੇ ਆ। ਇਹ 66 ਕੇਵੀ ਦਾ ਸਬ ਸਟੇਸ਼ਨ ਜਿਹੜਾ, ਇਹਦੇ 'ਚ ਚੱਕ ਅਰਾਈਆਂ ਦੀ ਪੰਚਾਇਤ ਨੂੰ ਮੈਂ ਖਾਸ ਤੌਰ ਤੇ ਵਧਾਈ ਦੇਣਾ ਚਾਹੂੰਗਾ, ਜਿਨ੍ਹਾਂ ਨੇ 2 ਏਕੜ ਦੀ ਜ਼ਮੀਨ ਜਿਹੜੀ ਆ ਉਹ ਬਿਜਲੀ ਬੋਰਡ ਨੂੰ ਦਿੱਤੀ ਤੇ ਤਾਂ ਹੀ ਇਹ ਸੰਭਵ ਹੋ ਸਕਿਆ ਕਿ ਇੱਥੇ ਅਸੀਂ 66 ਕੇਵੀ ਦਾ ਸਬ ਸਟੇਸ਼ਨ ਸਥਾਪਿਤ ਕੀਤਾ। ਲਗਭਗ 5 ਕੁ ਕਰੋੜ ਰੁਪਏ ਦਾ ਇੱਥੇ ਖਰਚਾ ਜਿਹੜਾ ਆ ਉਹ ਆਉਣਾ ਹੈ ਔਰ ਅਗਲੇ ਜਿਹੜਾ ਝੋਨੇ ਦਾ ਸੀਜ਼ਨ ਆ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਨਾ ਆਪਰੇਟਿਵ ਕਰ ਦਿਆਂਗੇ।
ਮੰਤਰੀ
ਬੋਲੇ ਸੋ ਨਿਹਾਲ।
ਮੰਤਰੀ ਸਾਹਿਬ, ਐਮਐਲਏ ਮੌਜੂਦਾ ਕਾਂਗਰਸ ਦਾ ਦਾਅਵਾ ਕਰਦਾ, ਪ੍ਰੈਸ ਕਾਨਫਰੰਸ ਕਰਦਾ ਕਿ ਇਹ ਮੇਰਾ ਪ੍ਰੋਜੈਕਟ ਹੀ, ਸ਼੍ਰੇਅ ਜਿਹੜਾ ਆਮ ਪਾਰਟੀ ਲੈ ਰਹੀ ਹੈ। ਕੀ ਕਹੋਗੇ?
ਨਹੀਂ, ਦੇਖੋ, ਜਿਹੜੇ ਵੀ ਕੋਈ ਦਾਅਵਾ ਕਰਦੇ ਨੇ, ਉਹਨਾਂ ਕੋਲ ਸਮੇਂ ਸੀਗੇ, 17 ਤੋਂ 22 ਤੱਕ ਸਮਾਂ ਸੀਗਾ, ਕਿਸੇ ਨੇ ਰੋਕਿਆ ਥੋੜੀ ਸੀਗਾ, ਉਦੋਂ ਕੀਤੇ ਜਾ ਸਕਦੇ ਸੀਗੇ। ਹੁਣ ਕਈ ਜਿਹੜਾ ਮਰਜ਼ੀ ਕ੍ਰੈਡਿਟ ਲੈ ਜੇ ਜੀ, ਸਾਨੂੰ ਕੋਈ ਵੀ ਲੈ ਜੇ ਕ੍ਰੈਡਿਟ, ਸਾਨੂੰ ਤੇ ਲੋਕਾਂ ਨਾਲ ਮਤਲਬ ਆ। ਅਸੀਂ ਤੇ ਲੋਕਾਂ ਦੇ ਜਿਹੜਾ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਜਿਹੜੇ ਆ ਉਹ ਕੰਮ ਕਰ ਰਹੇ ਆ, ਪਿਛਲੇ 20 ਮਹੀਨਿਆਂ ਦੇ ਵਿੱਚ ਕੀਤੇ ਵੀ ਆ। ਔਰ ਇਹ ਮੈਨੂੰ ਪਤਾ ਹੈ, ਮੈਂ ਬੀਇੰਗ ਪੰਜਾਬ ਦੇ ਵਿੱਚ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਖਾਸ ਤੌਰ ਤੇ ਬਿਜਲੀ ਵਿਭਾਗ ਦੀ, ਤੇ ਮੈਂ ਇੱਥੋਂ ਇਹ ਗੱਲ ਜ਼ਰੂਰ ਯਕੀਨ ਨਾਲ ਕਹਿ ਸਕਦਾ ਕਿ ਜੇ ਪਿਛਲੇ ਸਮੇਂ ਦਾ 17 ਤੋਂ 22 ਤੱਕ ਦਾ ਲੇਖਾ ਜੋਖਾ ਕਰ ਲਓ ਤੇ ਇਹ 20 ਮਹੀਨਿਆਂ ਦਾ ਬਿਜਲੀ ਦੇ ਖੇਤਰ ਦੇ ਵਿੱਚ ਲੇਖਾ ਜੋਖਾ ਕਰ ਲਓ, ਤੇ ਤੁਹਾਨੂੰ ਆਪੇ ਹੀ ਜਨਤਾ ਆਪੇ ਹੀ ਸਮਝ ਲੱਗ ਜੂਗੀ, ਜਵਾਬ ਦੇ ਦੂਗੀ ਕਿ ਕਿਹਦਾ ਇਹ ਪ੍ਰੋਜੈਕਟ ਸੀਗਾ ਤੇ ਕੌਣ ਇਹ ਪ੍ਰੋਜੈਕਟ ਲੈ ਕੇ ਆਇਆ।
ਚੰਡੀਗੜ੍ਹ 'ਚ ਜੱਫੀ ਪੈ ਗਈ ਹੈ ਜੀ, ਪੰਜਾਬ 'ਚ ਕਦੋਂ ਪੈ ਰਹੀ ਹੈ?
ਕੋਈ ਨਹੀਂ, ਤੁਸੀਂ ਆਓ ਮੇਰੇ ਨਾਲ, ਹੁਣੇ ਜੱਫੀ ਪਾ ਲਓ।
ਉਹ ਪਿਛਲੇ ਦਿਨੀ ਜਦੋਂ ਬੱਸ ਸਟੈਂਡ ਦਾ ਉਦਘਾਟਨ ਹੋਇਆ, ਉਦੋਂ ਮੁੱਖ ਮੰਤਰੀ ਸਾਹਿਬ ਇੱਥੇ ਆਏ ਔਰ ਮੇਰੇ ਕੀਤੇ ਹੋਏ ਕੰਮਾਂ 'ਤੇ ਉਹਨਾਂ ਨੇ ਆ ਕੇ ਇੱਥੇ ਉਹਦਾ ਉਦਘਾਟਨ ਕਰਕੇ ਗਏ। ਜਦ ਕਿ ਉਹਨਾਂ ਨੇ ਮੇਰੇ ਨਾਲ ਇਹ ਵੀ ਕਮਿਟਮੈਂਟ ਕੀਤੀ ਕਿ ਮੈਂ ਉਦਘਾਟਨ ਨਹੀਂ ਕਰਾਂਗਾ ਅਤੇ ਦੋਨੋਂ ਭਰਾ ਇਕੱਠੇ ਕਰਾਂਗੇ, ਤੁਸੀਂ ਬੜੀ ਮਿਹਨਤ ਕੀਤੀ ਆ। ਬਟ ਐਨੀ ਹੋ ਕੋਈ ਗੱਲ ਨਹੀਂ, ਕਰ ਗਏ ਆਪਾਂ ਨੂੰ ਅਤੇ ਲੋਕਾਂ ਨੂੰ ਚੀਜ਼ ਦੇਣੀ ਆ, ਉਹ ਮਿਲ ਗਈ, ਮੈਨੂੰ ਬੜੀ ਖੁਸ਼ੀ ਆ। ਪਰ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਕਿ ਮੁੱਖ ਮੰਤਰੀ ਤੋਂ ਲੈ ਕੇ ਜਿੰਨੇ ਇਹਨਾਂ ਦੇ ਥੱਲੇ, ਚਾਹੇ MLA ਆ, ਚਾਹੇ ਇਹਨਾਂ ਦੇ ਕੋਈ, ਕਿਉਂਕਿ ਮੈਂ sorry to use this word, ਕਿਉਂਕਿ ਇਹਨਾਂ ਦਾ ਹੀ ਦਿੱਤਾ ਹੋਇਆ, ਇਹਨਾਂ ਦੇ ਵਜ਼ੀਰਾਂ ਨੇ ਜਿਹੜੇ ਅਮਨ ਅਰੋੜਾ ਜੀ ਔਰ ਸਾਰੇ ਇਹਨਾਂ ਦੇ ਇਹ ਹਲਕਾ ਇੰਚਾਰਜ ਨਹੀਂ, ਹਲਕੇ ਹੋਏ ਇੰਚਾਰਜ ਕਹਿੰਦੇ ਹੁੰਦੇ ਸੀ। ਅਤੇ ਮੈਂ ਵੀ ਇਹ ਕਹਿੰਦਾ ਕਿ ਜਿਹੜੇ ਇਹਨਾਂ ਦੇ ਹਲਕੇ ਹੋਏ ਇੰਚਾਰਜ ਨੇ, ਉਹ ਲੋਕਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਕਹਿੰਦੇ ਨੇ ਜੀ ਬੂਰ ਪੈ ਗਿਆ ਜੀ, ਬੜਾ ਹੀ ਮਿਹਨਤ ਕੀਤੀ ਆ। ਸੋ ਅੱਜ ਮੇਰੀ ਬੇਸਿਕਲੀ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਆ ਕਿ ਜਿੰਨੇ ਵੀ ਮੇਰੇ ਕੀਤੇ ਹੋਏ ਕੰਮ ਆ, ਉਹਨਾਂ ਨੂੰ 6-6 ਮਹੀਨੇ ਸਾਲ ਡਿਲੇ ਕਰਕੇ ਔਰ ਉਸ ਤੋਂ ਬਾਅਦ ਆਪਣੇ ਵਜ਼ੀਰਾਂ ਨੂੰ, ਆਪਣੇ ਮੁੱਖ ਮੰਤਰੀ ਨੂੰ ਸੱਦ ਕੇ ਅਤੇ ਉਹ ਮੇਰੇ ਕੀਤੇ ਹੋਏ ਕੰਮਾਂ 'ਤੇ ਉਦਘਾਟਨ ਕੀਤੇ ਜਾ ਰਹੇ ਆ। ਪਰ ਮੈਨੂੰ ਇਤਰਾਜ਼ ਕੋਈ ਨਹੀਂ। ਮੈਂ ਚਾਹੁੰਦਾ ਅਤੇ ਅੱਜ ਵੀ ਜਿਹੜਾ 66 ਕੇਵੀ ਸਬ ਸਟੇਸ਼ਨ ਚੱਕ ਅਰਾਈਆਂ ਦੇ ਵਿੱਚ ਜਿਹੜਾ ਉਹਦਾ ਬਿਜਲੀ ਮੰਤਰੀ ਹਰਭਜਨ ਈ.ਟੀ.ਓ ਜੀ ਉਦਘਾਟਨ ਕਰਨ ਆ ਰਿਹਾ, ਮੈਂ ਚਾਹੁੰਦਾ ਤਾਂ ਉੱਥੇ ਅੱਜ ਵੀ ਜਾ ਸਕਦਾ ਸੀਗਾ, ਮੈਨੂੰ ਕੋਈ ਤਾਕਤ ਰੋਕ ਨਹੀਂ ਸਕਦੀ। ਪਰ ਕਿਤੇ ਨਾ ਕਿਤੇ ਜੇ ਮੈਂ ਜਾਂਦਾ ਆ ਤਾਂ ਫਿਰ ਨੁਕਸਾਨ ਅਲਟੀਮੇਟਲੀ ਮੇਰੇ ਇਲਾਕੇ ਨੂੰ ਹੁੰਦਾ ਆ। ਉਹ ਕੰਮ ਡਿਲੇ ਕਰ ਦੇਣਗੇ, ਰੁਕ ਜਾਏਗਾ, ਪਰ ਮੈਨੂੰ ਪਤਾ ਕਿ ਉਹ ਕਿੱਡੀ ਵੱਡੀ ਮਜਬੂਰੀ ਆ ਲੋਕਾਂ ਦੀ। ਸੋ ਉਹਦੇ ਸਬੰਧ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 12/10/21 ਨੂੰ ਮੈਂ ਆਹ ਲੈਟਰ ਲਿਖੀ ਆ, ਜਿਹਦੇ 'ਚ ਲਿਖਿਆ ਹੋਇਆ ਕਿ ਮੇਰੇ ਗੁਰਦਾਸਪੁਰ ਅਧੀਨ ਪਿੰਡ ਪੈਂਦੇ ਚੱਕ ਅਰਾਈਆਂ ਵਿੱਚ ਤਕਰੀਬਨ 50-60 ਪਿੰਡਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਨਹੀਂ ਮਿਲ ਰਹੀ ਅਤੇ ਵੋਲਟੇਜ ਡਰੋਪਸ ਦੀ ਸਮੱਸਿਆ ਆ ਰਹੀ ਹੈ। ਅਤੇ ਇਹ ਆ ਸਾਰੀ ਡਿਟੇਲ ਆ ਜਿਹਦੇ 'ਚ ਇਹ ਲਿਖ ਕੇ ਅਤੇ ਇਹ ਮੈਂ ਚੀਫ ਮਿਨਿਸਟਰ ਆਫਿਸ ਨੂੰ ਲਿਖਿਆ, ਜਿਹਤੇ ਕਾਰਵਾਈ ਕਰਦੇ ਉਸ ਤੋਂ ਬਾਅਦ 12/10/21 ਨੂੰ ਇਹ ਲਿਖੀ ਆ, 28/10/21 ਨੂੰ ਚੀਫ ਮਿਨਿਸਟਰ ਆਫਿਸ ਨੇ ਅੱਗੇ ਜਿਹੜੀ ਆ ਚਿੱਠੀ ਲਿਖਤੀ ਮੁੱਖ ਇੰਜੀਨੀਅਰ ਅੰਮ੍ਰਿਤਸਰ ਨੂੰ ਕਿ ਇਹਦੇ 'ਤੇ ਤੁਰੰਤ ਜੋ ਹਲਕਾ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਕਿਹਾ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਇਹ ਚਿੱਠੀ ਆ ਉਹ ਜਿਹੜੀ ਆ ਦੇਖੋ। ਔਰ ਇਸ ਤੋਂ ਬਾਅਦ ਉਹ ਜਿਹੜੀ ਕਾਰਵਾਈ ਚੱਲ ਕੇ ਤੇ ਅੱਜ, ਔਰ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਪੰਚਾਇਤ ਮੇਰੀ ਨੇ 2019 ਦੇ ਵਿੱਚ ਉਹਦਾ ਮਤਾ ਸ਼ਾਇਦ 19 'ਚ ਹੀ ਪਾਇਆ, 2019 'ਚ ਮੈਂ ਉਹਦਾ ਮਤਾ ਪਵਾ ਲਿਆ ਜਦੋਂ ਜਾਖੜ ਸਾਹਿਬ ਦੀ ਇਲੈਕਸ਼ਨ ਸੀਗੀ, ਉਸ ਤੋਂ ਥੋੜ੍ਹੇ ਦਿਨਾਂ ਬਾਅਦ। ਔਰ 2 ਏਕੜ ਲੈਂਡ ਵੀ ਜਿਹੜੀ ਆ ਮੈਂ ਉਹਦੇ ਲਈ ਪ੍ਰੋਵਾਈਡ ਕੀਤੀ ਆ ਔਰ ਲਗਾਤਾਰ ਉਹਦੇ ਲਈ ਐਫਰਟ ਕੀਤੇ। ਇਹਦੇ ਲਈ ਮੈਂ ਮੰਤਰੀ ਨੂੰ ਵੀ ਮਿਲਿਆ ਉਸ ਸਮੇਂ ਦੇ, ਉਸ ਸਮੇਂ ਦੇ ਸੈਕਟਰੀ ਨੂੰ ਵੀ ਮਿਲਿਆ, ਉਸ ਸਮੇਂ ਦੇ ਚੇਅਰਮੈਨ ਨੂੰ ਵੀ ਮਿਲਿਆ ਔਰ ਤਕਰੀਬਨ ਇਸ ਕਾਰਜ ਨੂੰ ਸਿਰੇ ਚਾੜ੍ਹ ਲਿਆ ਸੀਗਾ। ਜਦੋਂ ਇਹਨਾਂ ਦੀ ਗਵਰਨਮੈਂਟ ਆਈ, ਇਹਨਾਂ ਨੇ ਉਸ ਕੰਮ ਨੂੰ ਡਿਲੇ ਕਰਤਾ, ਜਿਵੇਂ ਕਿ ਬੱਸ ਸਟੈਂਡ ਸਾਲ ਬਾਅਦ ਉਦਘਾਟਨ ਕੀਤਾ ਅਤੇ ਹੁਣ ਵੀ ਉਸੇ ਤਰੀਕੇ ਦੇ ਨਾਲ ਉਹਨੂੰ ਡਿਲੇ ਕਰਕੇ। ਅਤੇ ਆਹ ਮੈਂ ਦੇਖ ਰਿਹਾ ਸੀ ਅੱਜ ਸਵੇਰੇ ਜਦੋਂ ਉੱਠਿਆ, ਅਖਬਾਰਾਂ 'ਚ ਲਿਖਿਆ ਕਿ ਚੇਅਰਮੈਨ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਨੂੰ ਪਿਆ ਬੂਰ। ਯਾਰ ਮੈਂ ਤਾਂ ਸਬੂਤਾਂ ਨਾਲ ਕਹਿ ਰਿਹਾ, ਕਿਹੜਾ ਬੂਰ ਪਿਆ ਬਈ?
ਤੈਨੂੰ ਤਾਂ ਆਪਣੇ ਆਪ ਨੂੰ ਬੂਰ ਨਹੀਂ ਪਿਆ ਤੇ ਤੂੰ ਲੋਕਾਂ ਨੂੰ ਬੂਰ ਕੀ ਪਾਉਣਾ? ਆਪਣਾ ਕੰਮ ਦੱਸ, ਕੋਈ ਆਪ ਦਾ ਕੰਮ, ਕੋਈ 2-2.5 ਸਾਲ ਨਿਕਲ ਗਏ ਆ, ਕੋਈ ਆਪ ਦਾ ਨਵਾਂ ਕੰਮ ਕਰਕੇ ਦੱਸੋ ਕਿ ਜਾਂ ਜਿਹੜੇ ਮੇਰੇ ਕੀਤੇ ਕੰਮ ਆ ਉਹਨਾਂ ਦੇ ਉਦਘਾਟਨ ਕਰਨੇ ਆ, ਪਰ ਕਰੋ, ਕੋਈ ਨਹੀਂ, ਬੂਰ ਇੱਦਾਂ ਨਹੀਂ ਪੈਣਾ। ਇਹ 50-60 ਪਿੰਡਾਂ ਨੂੰ ਸਾਰਿਆਂ ਨੂੰ ਪਤਾ ਇਕੱਲੇ ਇਕੱਲੇ ਨੂੰ ਕਿ ਇਹ ਕੰਮ ਕਿਹਨੇ ਕਰਵਾਇਆ ਹੈ। ਸੋ ਇਸ ਤੋਂ ਇਲਾਵਾ ਆਹ CHC ਦੀ ਗੱਲ ਆ, ਇਹ ਵੀ ਥੋੜ੍ਹੇ ਦਿਨਾਂ ਨੂੰ ਅਖਬਾਰਾਂ ਨੇ ਲਿਖ ਦੇਣਾ ਕਿ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ। ਔਰ ਇਲਾਵਾ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ CHC Gurdaspur ਜਿਹੜੀ ਪੁਰਾਣੇ ਹੋਸਪਿਟਲ, ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਕਿ ਉਹਦੇ 'ਚ ਵੀ ਇਹ ਲਿਖ ਦਿਓ ਕਿ ਇਹਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ, ਕਿਉਂਕਿ ਪਹਿਲਾਂ ਜਦੋਂ ਇਹ ਪੁਰਾਣਾ ਹੋਸਪਿਟਲ ਸੀ, ਇਹ ਪੁੱਡਾ ਨੂੰ ਸੇਲ ਕਰਤਾ ਗਿਆ ਸੀਗਾ ਅਕਾਲੀ ਸਰਕਾਰ ਵੇਲੇ। ਮੈਂ ਆਪਦੇ ਚੀਫ ਮਿਨਿਸਟਰ ਨਾਲ, ਆਪਦੇ ਹੈਲਥ ਮਿਨਿਸਟਰ ਨਾਲ, ਆਪਣੀ ਸਰਕਾਰ ਨਾਲ ਲੜ ਕੇ ਉੱਥੇ ਫੀਤਾ ਮਾਰਨ ਅਫਸਰ ਆਏ ਸੀਗੇ, ਉਹਦੇ SEO ਕੱਟਣ, ਉਸ ਬਿਲਡਿੰਗ ਦੀ ਕਮਰਸ਼ੀਅਲਾਈਜੇਸ਼ਨ ਕਰਕੇ ਅਤੇ ਇਸ ਜਗ੍ਹਾ ਨੂੰ 3.25 ਏਕੜ ਦੇ ਆਸ-ਪਾਸ ਆ ਉਹਨੂੰ ਵੇਚਣ ਲਈ। ਪਰ ਮੈਂ ਪੁਰਜ਼ੋਰ ਸਟੈਂਡ ਲੈ ਕੇ ਉਸ ਹੋਸਪਿਟਲ ਦੀ ਜਗ੍ਹਾ ਬਚਾਈ ਪਹਿਲਾਂ, ਔਰ ਦੁਬਾਰਾ ਉਹ ਰੈਵਨਿਊ ਰਿਕਾਰਡ 'ਚ ਹੋਸਪਿਟਲ ਨੂੰ ਦਵਾਈ। ਔਰ ਉਸ ਤੋਂ ਬਾਅਦ ਜਿਹੜੀ ਮਾਨ ਕੌਰ ਸਿੰਘ ਅਰਬਨ ਡਿਸਪੈਂਸਰੀ ਸੀਗੀ, ਜਿਹੜੀ ਕਿ ਇੱਕ ਪ੍ਰਾਈਵੇਟ ਬਿਲਡਿੰਗ ਦੇ ਵਿੱਚ ਸੀਗੀ, ਉਹ ਖਾਲੀ ਕਰਵਾਇਆ, ਉਹਨਾਂ ਨੇ ਬਿਲਡਿੰਗ ਖਾਲੀ ਕਰ ਲਈ। ਔਰ ਦੂਸਰਾ ਸਾਨੂੰ ਇਸ ਬਿਲਡਿੰਗ ਨੂੰ ਬਚਾਉਣ ਵਾਸਤੇ ਇੱਥੇ ਵੀ ਲੋੜ ਸੀ, ਕਿਉਂਕਿ ਜਿਹੜਾ ਹੋਸਪਿਟਲ ਸੀ ਉਹ ਬਾਹਰ ਚਲਾ ਗਿਆ। ਅਸੀਂ ਉਹ ਅਰਬਨ ਡਿਸਪੈਂਸਰੀ ਜਿਹੜੀ ਆ ਬਕਾਇਦਾ ਚਿੱਠੀ ਲਿਖੀ ਹੋਈ ਆ, ਉਹ ਇੱਥੇ ਸ਼ਿਫਟ ਕਰਾਤੀ। ਔਰ ਉਸ ਤੋਂ ਬਾਅਦ ਮੈਂ ਇਹ ਵੀ ਚਿੱਠੀ ਲਿਖੀ ਕਿ ਇਹਨੂੰ ਅਪਗ੍ਰੇਡ ਕਰਕੇ ਇਹਨੂੰ CHC ਬਣਾਇਆ ਜਾਵੇ ਔਰ ਉਹਦੇ ਵਾਸਤੇ ਲੋੜੀਂਦਾ ਸਟਾਫ ਵੀ ਦਿੱਤਾ ਜਾਵੇ। ਆਹ ਮੇਰੇ ਕੋਲ ਚਿੱਠੀ ਆ ਜਿਹੜੀ ਕਿ 9/6/21 ਨੂੰ ਲਿਖੀ ਆ, ਸਟਾਫ ਦੀ ਮੰਗ ਕੀਤੀ ਗਈ ਹੈ। ਸੋ ਇਹ ਜਿੰਨੇ ਕੰਮ ਨੇ ਇਹ ਸਾਰੇ ਬੜੀ ਸੁਹਿਰਦਤਾ ਦੇ ਨਾਲ ਮੈਂ ਆਪਣੇ ਇਲਾਕੇ ਦੇ ਕੀਤੇ, ਪਰ ਬਦਕਿਸਮਤੀ ਆ ਕਿ ਜਦੋਂ ਇਹਨਾਂ ਦੀ ਸਰਕਾਰ ਆਈ, ਇਹਨਾਂ ਨੇ ਬਜਾਏ ਕੰਮ ਕਰਨ ਦੇ ਉਹਨਾਂ ਨੂੰ ਸਾਲ-ਸਾਲ ਰੋਕਿਆ। ਔਰ ਇਸ ਕਰਕੇ ਰੋਕਿਆ ਕਿ ਸਾਲ ਬਾਅਦ ਇਹ ਅਖਬਾਰਾਂ 'ਚ ਜਿੱਦਾਂ ਖਬਰ ਲੱਗੀ ਆ ਕਿ ਇਹਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ, ਥੋੜ੍ਹੇ ਦਿਨਾਂ ਨੂੰ ਇਹ ਵੀ ਕਹਿ ਦੇਣਗੇ ਕਿ CHC ਦੀ ਵੀ ਕੋਸ਼ਿਸ਼ਾਂ ਨੂੰ ਬੂਰ ਪਿਆ। ਥੋੜ੍ਹੇ ਦਿਨਾਂ ਨੂੰ ਜੱਚਾ ਬੱਚਾ ਵਾਰਡ ਜਿੱਥੇ ਮੇਰਾ ਉਦਘਾਟਨ ਦਾ ਬੋਰਡ ਲੱਗਾ, ਕੰਮ ਤਕਰੀਬਨ ਹੋ ਗਿਆ, ਜਿੱਥੇ ਕਹੀ ਫੜ ਕੇ ਦੁਬਾਰਾ ਉੱਥੇ ਵੀ ਕਹਿ ਦੇਣਗੇ ਬੂਰ ਪਿਆ। ਬੂਰ ਇੱਦਾਂ ਨਹੀਂ ਪੈਣਾ, ਬੂਰ ਨੀਤ ਨੂੰ ਮੁਰਾਦਾਂ ਹੁੰਦੀਆਂ ਅਤੇ ਜੇ ਨੀਤ ਮਾੜੀ ਹੋਵੇ ਤਾਂ ਫਿਰ ਬੂਰ ਨਹੀਂ ਪੈਂਦੇ। ਸੋ ਇਸ ਕਰਕੇ ਮੇਰੀ ਇੱਕ ਆਪਣੀ ਇੱਕ ਕਹਿ ਲਓ ਅਲੱਗ ਕਿਸਮ ਮੈਂ ਕੰਮ ਕਰਦਾ ਕਿ ਮੈਂ ਕਦੇ ਵੀ ਅੜਚਣ ਨਹੀਂ ਪਾਉਂਦਾ, ਮੇਰੇ ਇਲਾਕੇ ਦੇ ਕੰਮ ਨੇ। ਮੈਂ ਇਸ ਗੱਲ ਦੀ ਉਹਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਰੋਕਿਆ ਨਾ ਜਾਵੇ। ਮੈਂ ਕੁਛ ਨਹੀਂ ਕਹਿੰਦਾ ਤੁਹਾਨੂੰ, ਮੈਂ ਕੋਈ ਉਦਘਾਟਨਾਂ ਦੇ ਵਿੱਚ ਵਿਘਨ ਨਹੀਂ ਪਾਉਂਦਾ, ਭਾਵੇਂ ਪਲੇਟ ਲਾ ਕੇ ਭਾਵੇਂ ਆਪਣੀ ਫੋਟੋ ਵੀ ਪਲੇਟ 'ਤੇ ਲਾ ਲਓ, ਪਰ ਜਿੱਥੇ ਪਲੇਟ ਜਿੱਥੇ ਫੋਟੋ ਲੱਗਣੀ ਚਾਹੀਦੀ ਹੈ ਦਿਲਾਂ 'ਤੇ ਲੋਕਾਂ ਦੇ, ਉਹ ਮੇਰੀ ਲੱਗੀ ਆ, ਉਹ ਨਹੀਂ ਮਿਟਣੀ। ਸੋ ਇਸ ਕਰਕੇ ਮੈਨੂੰ ਉਮੀਦ ਆ ਕਿ ਜਿਹੜੇ ਮੇਰੇ ਜਿੰਨੇ ਵੀ ਕੰਮ ਰੁਕੇ ਪਏ ਆ, ਉਹਨਾਂ ਨੂੰ ਨਾ ਰੋਕਿਆ ਜਾਵੇ ਔਰ ਇਸੇ ਤਰ੍ਹਾਂ ਉਹਨਾਂ ਦੇ ਉਦਘਾਟਨ ਛੱਡ ਕੇ ਉਹਨਾਂ ਦੀਆਂ ਫੋਟੋਆਂ ਉਦਘਾਟਨਾਂ ਦੇ ਪਲੇਟਾਂ 'ਤੇ, ਕਿਉਂਕਿ ਕਲਚਰ ਆ ਇਹਨਾਂ ਦੇ ਕਿ ਹੁਣ ਉਹ ਪਲੇਟਾਂ 'ਤੇ ਇਹਨਾਂ ਦੇ ਐਮਐਲਏ ਫੋਟੋਆਂ ਵੀ ਲਾਉਣ ਲੱਗ ਗਏ ਆ, ਤੇ ਸੋ ਇਹ ਵੀ ਹਲਕੇ ਹੋਏ ਇੰਚਾਰਜ ਵੀ ਲਾ ਲੈਣ, ਮੈਨੂੰ ਕੋਈ ਇਤਰਾਜ਼ ਨਹੀਂ ਆ। ਸੋ ਇਹ ਅੱਜ ਦੱਸਣ ਦਾ ਤੁਹਾਨੂੰ ਇਹੋ ਮਕਸਦ ਸੀਗਾ ਕਿ ਇਹ ਸਾਰੇ ਕੰਮ ਮੇਰੇ ਕੀਤੇ ਹੋਏ ਆ, ਜਿਨ੍ਹਾਂ ਦੇ ਉੱਤੇ ਬਹਿ ਕੇ ਉਹ ਅੱਜ ਫੇਰ ਸਿਆਸਤ ਕਰਨ ਇਹਨਾਂ ਦਾ ਵਜ਼ੀਰ ਤੇ ਇਹ ਖੁਦ ਆ ਰਹੇ ਨੇ।
ਠੀਕ ਹੈ ਸਰ, ਇੱਕ ਨਾ ਤੁਹਾਡਾ ਪਤਾ ਲੱਗਾ ਅਲਾਇੰਸ ਹੋਣ ਜਾ ਰਿਹਾ ਪੰਜਾਬ, ਜਿੱਦਾਂ ਮੇਅਰ ਦੀ ਚੋਣ ਵਾਸਤੇ ਅਲਾਇੰਸ ਹੋ ਗਿਆ, ਇਹਦੇ ਬਾਰੇ ਤੁਹਾਡਾ ਕੀ ਰਿਐਕਸ਼ਨ ਆ?
ਵੇਖੋ, ਚੰਡੀਗੜ੍ਹ ਵਾਲਿਆਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਜੇ ਇੰਡੀਵਿਜੂਅਲੀ ਮੈਨੂੰ ਪੁੱਛੋਗੇ ਤੇ ਮੈਂ ਇਸ ਅਲਾਇੰਸ ਦੇ ਬਿਲਕੁਲ ਹੱਕ 'ਚ ਨਹੀਂ। ਤੇ ਇਹ ਅਲਾਇੰਸ ਇਹੋ ਜਿਹੇ ਤੇ ਲੀਡਰ ਆ ਇਹਨਾਂ ਕੋਲ, ਤੇ ਇਹਨਾਂ ਨਾਲ ਅਲਾਇੰਸ ਕਾਹਦਾ ਹੈ ਸਾਡਾ?
ਜੇ ਹਾਈ ਕਮਾਂਡ ਨੇ ਕਰ ਲਿਆ ਫਿਰ?
ਦੇਖੋ, ਜਿੱਥੇ ਹਾਈ ਕਮਾਂਡ ਦੀ ਗੱਲ ਆਉਂਦੀ ਆ, ਅਸੀਂ ਉੱਥੇ ਫਿਰ ਤੇ ਹਾਈ ਕਮਾਂਡ ਦੇ ਨਾਲ ਆ। ਫਿਰ ਆਪਾਂ ਲਾਇਲ ਸਿਪਾਹੀ ਪਾਰਟੀ ਦੇ ਕਾਹਦੇ ਆ, ਜੇ ਮੇਰੇ ਮੁਤਾਬਕ ਪਾਰਟੀ ਨੇ ਚੱਲਣਾ ਤੇ ਜੋ ਪਾਰਟੀ ਦਾ ਫੈਸਲਾ ਉਹ ਤੋਂ ਉੱਪਰ ਕੋਈ ਫੈਸਲਾ ਨਹੀਂ ਹੁੰਦਾ। ਪਰ ਇੰਡੀਵਿਜੂਅਲੀ ਮੈਂ ਆਪਣੀ ਰਾਏ ਦੇ ਸਕਦਾ। ਸਾਡੀ ਕਾਂਗਰਸ ਦੇ ਵਿੱਚ ਅਸੀਂ ਇੰਡੀਵਿਜੂਅਲ ਰਾਏ ਦੇ ਸਕਦੇ ਹਾਂ ਆਪਣੀ, ਉਹ ਰਾਏ ਅਸੀਂ ਪਾਰਟੀ ਪਲੇਟਫਾਰਮ ਤੇ ਦਿੱਤੀ ਹੋਈ ਆ। ਬਟ ਐਟ the and ਜੇ ਫਿਰ ਕੋਈ ਪਾਰਟੀ ਕਿਸੇ ਵੀ ਤਰ੍ਹਾਂ ਦਾ ਫੈਸਲਾ ਲੈਂਦੀ, ਉਹ ਸਾਨੂੰ ਪਾਰਟੀ ਨਾਲ ਖੜਨਾ ਚਾਹੀਦਾ।
ਕੱਲ੍ਹ।